ਪਹੁੰਚ ਕੇ ਚਿੰਤਪੁਰਨੀ ਮਾਤਾ ਦਰਬਾਰ ਤੇ ਪੂਰੇ ਪਹੁੰਚ ਚੁੱਕੇ ਹਾਂ। ਇੱਥੋਂ ਆਪਾਂ ਪੰਡਤ ਜੀ ਤੋਂ ਪੂਰੀ ਜਾਣਕਾਰੀ ਲਵਾਂਗੇ। ਪੰਡਤ ਜੀ, ਅਸੀਂ ਇੱਕ ਤਾਂ ਇਹ ਜਾਣਕਾਰੀ ਲੈਣੀ ਆ ਕਿ ਜਿਹੜਾ ਸਾਵਣ ਮਹੀਨਾ ਵਾ, ਇਹਦਾ ਜਿਹੜਾ ਮੇਲਾ ਸਟਾਰਟ ਹੁੰਦਾ ਚਿੰਤਪੁਰਨੀ ਮਾਤਾ ਦਾ, ਕਿੰਨੀ ਤਰੀਕ ਤੋਂ ਲੈ ਕੇ ਕਿੰਨੀ ਤਰੀਕ ਤੱਕ? ਸਭ ਤੋਂ ਵੱਡੀ ਗੱਲ ਆ, ਸਾਰੇ ਪੁੱਛਦੇ ਸੀਗੇ ਕਿ ਜੋਤਾਂ ਕਦੋਂ ਨੇ। ਜੋਤਾਂ ਦੀ ਵੀ ਤੁਹਾਨੂੰ ਪੂਰੀ ਜਾਣਕਾਰੀ ਦਊਂਗਾ, ਕਿਉਂਕਿ ਕਈ ਲੋਕਾਂ ਨੇ ਵੀਡੀਓ ਵੀ ਬਣਾਈ ਹੋਈ ਆ, ਉਹਨਾਂ ਨੇ ਇਦਾਂ ਹੀ ਚੱਕ ਕੇ ਬਣਾਈ ਹੋਈ ਆ। ਆਪਾਂ ਉੱਪਰ ਜਾ ਕੇ ਭਵਨ ਤੇ ਪੰਡਤ ਜੀ ਨਾਲ ਗੱਲ ਕਰਾਂਗੇ।
ਰਾਤ ਨੂੰ ਜੋਤਾਣੀ ਹੈ ਸੱਤਵੀਂ ਵਾਲੇ ਦਿਨ।
ਅੱਛਾ।
ਤੇ ਅਸ਼ਟਮੀ ਹੈਗੀ ਇੱਕ ਤਰੀਕ ਦੀ।
ਤੇ ਉਦੋਂ ਜ਼ਿਆਦਾ ਰਸ਼ ਸੰਗਤਾਂ ਕਿਹੜੇ ਟਾਈਮ ਜ਼ਿਆਦਾ ਹੁੰਦੀਆਂ ਨੇ? Welcome back to my channel friends. ਹੁਣ ਅਸੀਂ ਚੱਲੇ ਹਾਂ ਚਿੰਤਪੁਰਨੀ ਮਾਤਾ। ਚਿੰਤਪੁਰਨੀ ਮਾਤਾ ਮੇਲਾ ਸਟਾਰਟ ਹੋਣ ਵਾਲਾ ਵਾ। ਮੇਲੇ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਨਰਾਤਿਆਂ ਤੋਂ ਉੱਥੇ ਕੀ ਕੁਝ ਤਿਆਰੀਆਂ ਚੱਲ ਰਹੀਆਂ ਨੇ ਤੇ ਕਿੰਨੀ ਤਰੀਕ ਤੋਂ ਲੈ ਕੇ ਕਿੰਨੀ ਤਰੀਕ ਤੱਕ ਮੇਲਾ ਵਾ, ਆਪਾਂ ਉੱਪਰ ਜਾ ਕੇ ਭਵਨ ਤੇ ਪੰਡਤ ਜੀ ਨਾਲ ਗੱਲ ਕਰਾਂਗੇ। ਸਭ ਤੋਂ ਵੱਡੀ ਗੱਲ ਆ, ਸਾਰੇ ਪੁੱਛਦੇ ਸੀਗੇ ਕਿ ਜੋਤਾਂ ਕਦੋਂ ਨੇ। ਜੋਤਾਂ ਦੀ ਵੀ ਤੁਹਾਨੂੰ ਪੂਰੀ ਜਾਣਕਾਰੀ ਦਊਂਗਾ, ਕਿਉਂਕਿ ਕਈ ਲੋਕਾਂ ਨੇ ਵੀਡੀਓ ਵੀ ਬਣਾਈ ਹੋਈ ਆ, ਉਹਨਾਂ ਨੇ ਇਦਾਂ ਹੀ ਚੱਕ ਕੇ ਬਣਾਈ ਹੋਈ ਆ। ਆਪਾਂ ਉੱਪਰ ਜਾ ਕੇ ਭਵਨ ਤੇ ਪੰਡਤ ਜੀ ਨਾਲ ਗੱਲ ਕਰਾਂਗੇ ਤੇ ਉਹਨਾਂ ਨੂੰ ਪੁੱਛਾਂਗੇ ਜੋਤਾਂ ਕਿੰਨੀ ਤਰੀਕ ਤੋਂ ਲੈ ਕੇ ਕਿੰਨੀ ਤਰੀਕ ਤੱਕ ਹੈਗੀਆਂ ਨੇ। ਇੱਕ ਦਿਨ ਹੀ ਜੋਤਾਂ ਹੁੰਦੀਆਂ ਨੇ। ਫਰੈਂਡਸ ਨਾ, ਤੁਸੀਂ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਕਮੈਂਟ ਵਿੱਚ ਜੈ ਮਾਤਾ ਦੀ ਜ਼ਰੂਰ ਲਿਖਣਾ। ਚਲੋ ਚੱਲਦੇ ਹਾਂ ਉੱਪਰ ਚਿੰਤਪੁਰਨੀ ਮਾਤਾ ਜੀ ਦੇ ਦਰਬਾਰ ਤੇ। ਤੇ ਫਰੈਂਡਸ ਨਾ, ਹੁਣ ਆਪਾਂ ਪਹੁੰਚ ਗਏ ਚਿੰਤਪੁਰਨੀ ਮਾਤਾ ਦਰਬਾਰ ਤੇ, ਪੂਰੇ ਪਹੁੰਚ ਚੁੱਕੇ ਹਾਂ। ਇੱਥੋਂ ਆਪਾਂ ਪੰਡਤ ਜੀ ਤੋਂ ਪੂਰੀ ਜਾਣਕਾਰੀ ਲਵਾਂਗੇ ਕਿ ਜਿਹੜਾ ਚਿੰਤਪੁਰਨੀ ਮੇਲਾ ਵਾ ਕਿੰਨੀ ਤਰੀਕ ਤੋਂ ਸਟਾਰਟ ਆ ਤੇ ਕਿੰਨੀ ਤਰੀਕ ਨੂੰ ਇੱਥੇ ਸਮਾਪਤੀ ਆ ਸਾਵਣ ਮੇਲਾ, ਸਾਰੀ ਜਾਣਕਾਰੀ ਲਵਾਂਗੇ। ਤੇ ਦੂਜੀ ਗੱਲ ਹੈ ਨਾ, ਕਮੈਂਟਾਂ ਵਿੱਚ ਦਾ ਪੁੱਛ ਰਹੇ ਸੀਗੇ ਕਿ ਜੋਤਾਂ ਕਦੋਂ ਨੇ, ਉਹਦੇ ਬਾਰੇ ਵੀ ਜਾਣਕਾਰੀ ਲਵਾਂਗੇ। ਆਪਾਂ ਪੰਡਤ ਜੀ ਤੋਂ ਪਹਿਲਾਂ ਉਹਨਾਂ ਦਾ ਨਾਮ ਵੀ ਪੁੱਛਦੇ ਹਾਂ। ਆਇਓ ਪੰਡਤ ਜੀ।
ਜੈ ਮਾਤਾ
ਜੈ ਮਾਤਾ ਦੀ।
ਜੈ ਮਾਤਾ ਦੀ ਜੀ।
ਪੰਡਤ ਜੀ, ਅਸੀਂ ਇੱਕ ਤਾਂ ਇਹ ਜਾਣਕਾਰੀ ਲੈਣੀ ਆ ਕਿ ਜਿਹੜਾ ਸਾਵਣ ਮਹੀਨਾ ਵਾ, ਇਹਦਾ ਜਿਹੜਾ ਮੇਲਾ ਸਟਾਰਟ ਹੁੰਦਾ ਚਿੰਤਪੁਰਨੀ ਮਾਤਾ ਦਾ, ਕਿੰਨੀ ਤਰੀਕ ਤੋਂ ਲੈ ਕੇ ਕਿੰਨੀ ਤਰੀਕ ਤੱਕ ਚੱਲਦਾ?
ਪੱਚੀ ਤਰੀਕ ਤੋਂ ਲੈ ਕੇ, ਪੱਚੀ ਜੁਲਾਈ ਤੋਂ ਲੈ ਕੇ ਪਹਿਲੀ ਅਗਸਤ ਤੱਕ ਹੈ ਜੀ।
ਪੱਚੀ ਜੁਲਾਈ ਤੋਂ ਲੈ ਕੇ ਪਹਿਲੀ ਅਗਸਤ ਤੱਕ।
ਇਕੱਤੀ ਤਰੀਕ ਸ਼ਾ ਰਾਤ ਨੂੰ ਜੋਤਾਣੀ ਹੈ ਸੱਤਵੀਂ ਵਾਲੇ ਦਿਨ।
ਅੱਛਾ।
ਤੇ ਅਸ਼ਟਮੀ ਹੈਗੀ ਇੱਕ ਤਰੀਕ ਦੀ।
ਅਸ਼ਟਮੀ ਇੱਕ ਅਗਸਤ ਦੀ।
ਇੱਕ ਅਗਸਤ ਦੀ।
ਤੁਹਾਡਾ ਨਾਮ ਕੀ ਆ ਪੰਡਤ ਜੀ?
ਮੇਰਾ ਨਾਮ ਆਸ਼ੀਸ਼ ਕਾਲੀਆ ਹੈ ਜੀ।
ਆਸ਼ੀਸ਼ ਕਾਲੀਆ ਜੀ। ਅਸੀਂ ਜਿੰਨੀ ਵੀ ਵਾਰ ਆਏ ਆ ਇੱਥੇ ਚਿੰਤਪੁਰਨੀ ਮਾਤਾ, ਪੰਡਤ ਜੀ ਦੇ ਵੀ ਦਰਸ਼ਨ ਕਰਕੇ ਜਾਈਦੇ ਆ, ਮਾਤਾ ਰਾਣੀ ਦੇ ਤਾਂ ਦਰਸ਼ਨ ਕਰੀਦੇ ਹੀ ਕਰੀਦੇ ਆ, ਪੰਡਤ ਜੀ ਦੇ ਵੀ ਦਰਸ਼ਨ ਕਰਕੇ ਜਾਈਦੇ ਆ। ਪਰ ਉਦੋਂ ਜ਼ਿਆਦਾ ਰਸ਼ ਸੰਗਤਾਂ ਕਿਹੜੇ ਟਾਈਮ ਜ਼ਿਆਦਾ ਹੁੰਦੀਆਂ ਨੇ?
ਸਾਵਣ ਅਸ਼ਟਮੀ ਚ ਬਹੁਤ ਰਸ਼ ਹੁੰਦਾ ਜੀ ਇੱਥੇ।
ਪੂਰੇ। ਜਿਵੇਂ ਹੁਣ ਕਈ ਸੰਗਤਾਂ ਪੁੱਛਦੀਆਂ ਨੇ ਵੀ ਅਸੀਂ ਜਿਹੜੇ ਉਹ ਅਸ਼ਟਮੀ ਵਾਲੇ ਦਿਨ ਚੱਲਦੇ ਹੁੰਦੇ ਆ, ਵੀ ਉਹ ਕਿਹੜੇ ਟਾਈਮ ਆਈਏ ਜਦੋਂ ਥੋੜਾ ਜਿਹਾ ਸੰਗਤਾਂ ਘੱਟ ਹੋਣ?
ਜੋਤਾ ਦੇਖਣੀ ਹੈ ਤੇ ਸੱਤਵੀਂ ਇਕੱਤੀ ਤਰੀਕ, ਇਕੱਤੀ ਜੁਲਾਈ ਰਾਤ ਨੂੰ ਆਣੀ ਹੈ ਜੋਤਾ।
ਜਿਹੜੀਆਂ ਇਹ ਜੋਤਾਂ ਨੇ ਜਿਹੜੀਆਂ ਇਹ ਜੋਤਾਂ ਨੇ ਸੱਤਵੀਂ ਅਤੇ ਅਸ਼ਟਮੀ ਦੀ ਰਾਤ ਨੂੰ ਆਉਂਦੀਆਂ ਨੇ?
ਸੱਤ ਸੱਤਵੀਂ ਰਾਤ ਨੂੰ।
ਅੱਛਾ, ਸੱਤਵੀਂ ਦੀ ਰਾਤ ਨੂੰ।
ਤੇ ਅਸ਼- ਹਾਂਜੀ।
ਬਾਰਾਂ ਵਜੇ ਤੋਂ ਬਾਅਦ।
ਬਾਰਾਂ ਵਜੇ ਤੋਂ ਬਾਅਦ, ਤੇ ਅਸ਼ਟਮੀ ਹੈਗੀ ਤੁਹਾਡੀ ਇੱਕ ਅਗਸਤ ਦੀ।
ਇੱਕ ਅਗਸਤ ਦੀ। ਇਹ ਹੁਣ ਇਸ ਵਾਰੀ ਕਨਫਰਮ ਆ ਨਾ ਕਿ ਜਿੱਦਾਂ ਦੋ ਦੋ ਵਾਰੀ ਦਾ ਦਿਨ ਹੋ ਜਾਂਦਾ ਸੀਗਾ ਅੱਗੇ?
ਹਾਂਜੀ, ਕਨਫਰਮ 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 ਹੈ ਜੀ, ਕਨਫਰਮ।
ਕਨਫਰਮ ਹੈ ਪੂਰਾ ਵੀ ਇਕੱਤੀ ਤਰੀਕ ਰਾਤ ਨੂੰ ਆ।
ਪੰਡਤ ਜੀ ਨੇ ਬਹੁਤ ਵਧੀਆ ਜਾਣਕਾਰੀ ਮਿਲੀ ਆ ਤੇ ਤੁਹਾਡਾ ਪੰਡਤ ਜੀ ਬਹੁਤ ਬਹੁਤ ਧੰਨਵਾਦ ਹੈ ਜਿਹੜੀ ਤੁਸੀਂ
ਜੈ ਮਾਤਾ ਜੀ। ਮਾਤਾ ਰਾਣੀ ਸਾਰਿਆਂ ਦੀ ਮਨੋਕਾਮਨਾ ਤੁਹਾਡੀਆਂ ਏਦਾਂ ਹੀ ਪੂਰੀ ਕਰਦੀ ਰਵੇ ਤੇ ਤੁਹਾਨੂੰ ਆਪਣੇ ਚਰਨਾਂ 'ਚ ਏਦਾਂ ਹੀ ਬੁਲਾਉਂਦੀ ਰਹੇ।
ਇੱਕ ਵਾਰੀ ਆਪਣਾ ਇੱਕ ਵਾਰੀ ਫੇਰ ਨਾਮ ਦੱਸ ਦਿਓ ਕੀ ਆ, ਪੂਰਾ ਨਾਮ ਦੱਸਿਓ।
ਮੇਰਾ ਆਸ਼ੀਸ਼ ਕਾਲੀਆ ਨਾਮ ਹੈ ਜੀ।
ਆਸ਼ੀਸ਼ ਕਾਲੀਆ। ਇਹ ਪੰਡਤ ਜੀ ਇੱਥੇ ਹੀ ਹੁੰਦੇ ਨੇ ਤੇ ਮਾਤਾ ਰਾਣੀ ਹਰ ਇੱਕ ਦੀ ਮਨੋਕਾਮਨਾ ਪੂਰੀ ਕਰੇ। ਫਰੈਂਡਸ ਨਾ ਕਮੈਂਟ ਵਿੱਚ ਜੈ ਮਾਤਾ ਦੀ ਜ਼ਰੂਰ ਲਿਖਣਾ। ਫਰੈਂਡਸ, ਆਹ ਦੇਖ ਲਓ ਹਨਾ, ਚਿੰਤਪੁਰਨੀ ਮਾਤਾ ਦਰਬਾਰ ਤੇ ਆਇਆ ਹੋਇਆ ਮਾਂ। ਹੁਣ ਦੇਖ ਲਓ ਸਵੇਰ ਨਾਲੋਂ ਕਿੰਨੀ ਜ਼ਿਆਦਾ ਸੰਗਤ ਹੋ ਗਈ ਇੱਥੇ। ਪਹਿਲਾਂ ਸਵੇਰੇ ਬਹੁਤ ਘੱਟ ਸੀਗੀ ਸੰਗਤ ਲੱਗਦੀ ਦੁਪਹਿਰੇ 'ਚ, ਹੁਣ ਤਾਂ ਸੰਗਤ ਬਹੁਤ ਜ਼ਿਆਦਾ। ਉਧਰ ਦੇਖੋ ਤਿਆਰੀਆਂ ਵੀ ਜ਼ੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ। ਪੀਓਪੀ ਦਾ ਉੱਪਰ ਕੰਮ ਚੱਲ ਰਿਹਾ ਵਾ, ਕਿਉਂਕਿ ਹੁਣ ਜਦੋਂ ਮੇਲਾ ਸਟਾਰਟ ਹੋਣਾ ਹੋਣ ਵਾਲਾ ਵਾ ਨਾ, ਹਰ ਇੱਕ ਜਗ੍ਹਾ ਤੋਂ ਪ੍ਰੋਪਰ ਵਧੀਆ ਨਵਾਂ ਛੱਤਾਂ ਛੁੱਤਾਂ ਵਧੀਆ ਬਣਾ ਦੇਣੀਆਂ ਨੇ। ਆ ਦੇਖੋ ਬਾਹਰੋਂ ਦੇਖੋ ਮੌਸਮ ਬਦਲ ਚੱਲਿਆ। ਜਦੋਂ ਮੈਂ ਆਇਆ ਸੀਗਾ, ਜੇਕਰ ਤੁਸੀਂ ਪਿਛਲੀ ਵੀਡੀਓ ਨਹੀਂ ਦੇਖੀ ਹੈਗੀ ਤਾਂ ਉਹਦੇ ਵਿੱਚ ਤੁਹਾਨੂੰ ਦਿਖਾਇਆ ਸੀਗਾ ਕਿ ਗਰਮੀ ਬਹੁਤ ਜ਼ਿਆਦਾ ਵਾ, ਤੇ ਹੁਣ ਕੁਝ ਮੌਸਮ ਥੋੜਾ ਜਿਹਾ ਸਾਫ਼ ਵੀ ਹੋ ਗਿਆ, ਪਹਿਲਾਂ ਨਾਲੋਂ ਮੌਸਮ ਸਾਫ਼ ਹੋ ਗਿਆ। ਆ ਦੇਖਿਓ, ਇਧਰੋਂ ਵੀ ਤੁਹਾਨੂੰ ਦਿਖਾ ਦਵਾਂ ਇੱਕ ਵਾਰ ਉੱਪਰਲਾ ਵਿਊ। ਇਹ ਚਿੰਤਪੁਰਨੀ ਮਾਤਾ ਦਰਬਾਰ ਤੇ ਆ। ਉਹ ਦੇਖੋ, ਸਭ ਤੋਂ ਵਧੀਆ ਚੀਜ਼ ਆ ਨਾ, ਜੇਕਰ ਕੰਨਾਂ ਦੀ ਆਵਾਜ਼ ਪੈਂਦੀ ਆ, ਮਨ ਨੂੰ ਸ਼ਾਂਤੀ ਆਉਂਦੀ ਆ, ਤਾਂ ਇਸ ਚੀਜ਼ ਦੀ ਆਉਂਦੀ ਆ। ਆ ਦੇਖਿਓ, ਦੇਖ ਲਓ ਫਰੈਂਡਸ, ਤੁਹਾਨੂੰ ਰਸਤੇ ਦਾ ਵੀ ਕੱਲੀ ਕੱਲੀ ਜਗ੍ਹਾ ਦਾ ਵਿਊ ਦਿਖਾਊਂਗਾ। ਜੇਕਰ ਤੁਸੀਂ ਮੇਰੀ ਪਹਿਲੀ ਵੀਡੀਓ ਨਹੀਂ ਦੇਖੀ ਹੈਗੀ, ਉਹ ਵੀ ਦਿਖਾਊਂਗਾ। ਹੁਣ ਤੁਹਾਨੂੰ ਰਸਤੇ ਦੇ ਕੁਝ ਕਲਿੱਪ ਦਿਖਾਊਂਗਾ। ਇੱਥੇ ਤੱਕ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਹੁਣ ਅੱਗੇ ਚੱਲਦੇ ਹਾਂ, ਤੁਹਾਨੂੰ ਰਸਤੇ ਦੇ ਕਲਿੱਪ ਦਿਖਾਊਂਗਾ। ਤੁਸੀਂ ਮੇਰੀਆਂ ਜੇਕਰ ਪਿਛਲੀ ਵੀਡੀਓ ਚਿੰਤਪੁਰਨੀ ਮਾਤਾ ਦੀਆਂ ਦੋ ਹਜ਼ਾਰ ਪੱਚੀ ਦੀਆਂ ਨਹੀਂ ਦੇਖੀਆਂ ਤਾਂ ਜਾ ਕੇ ਦੇਖ ਸਕਦੇ ਹੋ।